एक और बड़ी खबर ये है कि जल्द अमीर बनने की चाहत ने उन्हें सलाखों के पीछे पहुंचा दिया। एक व्यक्ति को i20 गाड़ी के साथ 255 ग्राम हेरोइन के साथ गिरफ्तार किया गया। मामला दर्ज किया गया और आगे की कानूनी कार्रवाई शुरू की गई। एसएसपी बटाला के निर्देशानुसार बटाला पुलिस के अधीन घुमान थाने की पुलिस टीम ने मुखबिर खास की सूचना पर अनमोल सिंह निवासी चीमा खुड्डी को i20 गाड़ी में 255 ग्राम हेरोइन और 3190 के साथ गिरफ्तार किया है। सफल होने के बाद मामला दर्ज कर लिया गया है और आगे की कानूनी कार्रवाई शुरू कर दी गई है। डीएसपी राजेश कक्कड़ ने बताया कि अनमोल सिंह को रिमांड पर लिया जाएगा और आगे की पूछताछ की जाएगी कि वह ये हेरोइन कहां और किसे बेचता था। काम से जुड़ी बटाला से लवप्रीत खुशीपुर की रिपोर्ट।
ਸਰ, ਜਿਹੜਾ ਤੁਸੀਂ ਇਹ ਹੈਰੋਇਨ ਫੜੀ ਆ, ਉਸ ਸੰਬੰਧ ਵਿੱਚ ਕੀ ਕਹਿਣਾ?
ਦੇਖੋ ਜੀ, ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਤੇ ਡਰੱਗ ਅਗੇਂਸਟ ਬਿਲਕੁਲ ਨੋ ਟੋਲਰੈਂਸ ਪਾਲਿਸੀ ਨੂੰ ਉਸ ਵਿੱਚ ਬਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼ਵਨੀ ਕੋਟਿਆਲ, ਐਸਪੀ ਸਰਦਾਰ ਰਮਿੰਦਰ ਸਿੰਘ, ਐਸਪੀ ਇਨਵੈਸਟੀਗੇਸ਼ਨ ਦੀ ਦਿਸ਼ਾ ਨਿਰਦੇਸ਼ ਤੇ ਥਾਣਾ ਘੁਮਾਣ ਦੀ ਪੁਲਿਸ ਥਾਣਾ ਦੇ ਐਸਐਚਓ ਨਵ ਨਿਯੁਕਤ ਸੁਖਰਾਜ ਸਿੰਘ ਨੇ ਇੱਕ ਵਿਅਕਤੀ ਨੂੰ i20 ਕਾਰ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ 255 ਗ੍ਰਾਮ ਹੈਰੋਇਨ ਸਮੇਤ ਕਾਬੂ ਕਰਕੇ ਪਰਚਾ ਰਜਿਸਟਰ ਕੀਤਾ। ਇੱਕ ਵਧੀਆ ਇਹਨਾਂ ਦੀ ਇੱਕ ਬਰਾਮਦਗੀ ਹੈ, ਕਮਰਸ਼ੀਅਲ ਬਰਾਮਦਗੀ ਹੈ ਤੇ ਇਸ ਨਾਲ ਨਸ਼ੇ ਨੂੰ ਠੱਲ ਪਏਗੀ। ਇਹ ਜਿਹੜੀ ਸਾਡੀ ਮੁਹਿੰਮ ਹੈ ਨਸ਼ੇ ਦੇ ਖਿਲਾਫ, ਇਹ ਲਗਾਤਾਰ ਚੱਲਦੀ ਰਹੇਗੀ, ਇਸੇ ਚੱਲਦੀ ਰਹੇਗੀ। ਤੇ ਸਭ ਨੂੰ ਇਹੀ ਮੇਰੀ ਅਪੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਵਾ, ਉਹਨੂੰ ਬਿਲਕੁਲ ਸਾਡੇ ਵੱਲੋਂ ਵਾਰਨਿੰਗ ਆ, ਉਹ ਨਸ਼ਾ ਦੇ ਕਾਰੋਬਾਰ ਨੂੰ ਬੰਦ ਕਰ ਦੇਵੇ। ਜਿਸ ਤਰ੍ਹਾਂ ਅਸੀਂ ਇਸ ਨੂੰ ਹੁਣ ਜਿਹੜਾ ਇਹ ਸਾਡੇ ਕਾਬੂ ਆਇਆ, ਅਸੀਂ ਇਹਦੇ ਅਗੇਂਸਟ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਾਂਗੇ, ਜਿਹੜੀ ਇਹਦੀ ਪੂਰੀ ਚੈੱਕ ਕਰਾਂਗੇ, ਜਿਹੜੀ ਇਹਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈ, ਅਸੀਂ ਉਹਦੀ ਫੋਰਫੀਚਰ ਵੀ ਕਰਾਵਾਂਗੇ।
ਸਰ, ਇਹ ਜਿਹੜੇ ਇਹਨੂੰ ਫੜਿਆ ਵਾ ਨਸ਼ਾ ਤਸਕਰ ਨੂੰ, ਇਹਨੂੰ ਕਿੱਥੋਂ ਫੜਿਆ ਜੀ?
ਜੀ। ਇਸ ਨੂੰ ਜਿਹੜਾ ਹੈਗੀ ਪੱਟੀਵਾਲ ਰੋਡ, ਪੱਟੀਵਾਲ ਰੋਡ ਪੈਂਦੀ ਹੈ ਘੁਮਾਣਾ ਦੇ, ਉੱਥੋਂ ਇਹ ਗ੍ਰਿਫਤਾਰ ਹੋਇਆ।
ਸਰ, ਇਹਦਾ ਨਾਮ ਕੀ ਹੈ ਜੀ ਤੇ ਇਹਦਾ ਪਿੰਡ ਕਿਹੜਾ?
ਇਹ ਅਨਮੋਲ ਸਿੰਘ ਪੁੱਤਰ ਸੁਖਵਿੰਦਰ ਸਿੰਘ ਹੈ, ਪਿੰਡ ਚੀਮਾ ਖੁੱਡੀ ਦਾ। ਇਹਦੇ ਅੱਗੇ ਜਿਹੜਾ ਪਰਚਾ ਰਜਿਸਟਰ ਹੋਇਆ ਉਹ 82 ਨੰਬਰ ਹੈ, ਕੱਲ੍ਹ ਦਾ, ਉਹ ਡੇਟਡ ਹੈ 23/6/24 ਤੇ ਅੰਡਰ ਸੈਕਸ਼ਨ ਐਮਸੈਕਟ।
ਇਹ ਸਰ ਕਰਦਾ ਕੀ ਜੀ ਕੰਮ?
ਅਨਫੋਰਚੂਨੇਟਲੀ ਇਹ ਇੰਡੀਅਨ ਆਰਮੀ ਦਾ ਮੌਜੂਦਾ ਹੈਗਾ ਜੀ ਜਵਾਨ ਹੈ, ਇਹ ਡਿਊਟੀ ਤੇ ਬੜਾ ਹੈ।
ਹਾਂਜੀ ਸਰ, ਇਹਦਾ ਕੋਈ ਪਿਛੋਕੜ, ਕੋਈ ਕ੍ਰਿਮੀਨਲ ਰਿਹਾ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ?
As per ਪੁਲਿਸ ਰਿਕਾਰਡ ਇਹੋ ਜਿਹਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸਾਨੂੰ ਨਜ਼ਰ ਨਹੀਂ ਆਇਆ, ਬਟ ਇਹ ਜਿਸ ਤਰ੍ਹਾਂ ਜਾਪਦਾ ਜਿਹਦੇ ਜਲਦੀ ਅਮੀਰ ਹੋਣ ਦੇ ਚੱਕਰ ਵਿੱਚ ਇਹ ਧੰਦੇ 'ਚ ਪੈ ਗਿਆ।
ਇਹਦੇ ਕੋਲ ਡਰੱਗ ਮਨੀ ਵੀ ਫੜੀ ਗਈ ਕੋਈ ਸਰ?
ਹਾਂ, ਥੋੜੀ 3100, 3190 ਰੁਪਏ ਦੀ ਡਰੱਗ ਮਨੀ ਨਾਲ ਸਾਨੂੰ।
ਸਰ, ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀ ਇਹਨੇ ਵੇਚਣੀ ਸੀ?
ਜੀ, ਅਸੀਂ ਇਸ ਨੂੰ ਅਦਾਲਤ 'ਚ ਪੇਸ਼ ਕੀਤਾ, ਰਿਮਾਂਡ ਲਿਆ। ਇਹ ਸਾਡਾ ਪਾਰਟ ਇਨਵੈਸਟੀਗੇਸ਼ਨ ਆ। ਅਸੀਂ ਫਿਲਹਾਲ ਤੁਹਾਨੂੰ ਡਿਸਕਲੋਜ਼ ਨਹੀਂ ਕਰਾਂਗੇ। ਇਹਦੇ ਜਿਹੜੇ ਵੀ ਬੈਕਵਰਡ ਫਾਰਵਰਡ ਲਿੰਕ ਹੈਗੇ ਆ, ਅਸੀਂ ਉਹਨੂੰ ਸੰਭਾਲ ਰਹੇ ਹਾਂ।
ਸਰ, ਕੋਈ ਵੇਚਣ ਵਾਸਤੇ, ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ, ਕੋਈ ਇਹੋ ਜਿਹੀ ਕੋਈ ਚੀਜ਼ ਕੋਈ ਹੋਵੇ?
ਜੀ, ਇਹਦੀ ਜਿਹੜੀ ਬਰਾਮਦਗੀ ਹੋਈ ਹੈ ਕਾਰ ਦੀ, ਉਹ 'ਚ ਕੰਪਿਊਟਰ ਕੰਡਾ ਵੀ ਨਾਲ ਮਿਲਿਆ।
ਸਰ, ਇਹ ਨਸ਼ਾ ਖੁਦ ਵੀ ਕਰਦਾ ਜੀ?
ਇਹਦੇ ਬਾਅਦ ਇਹ ਜੋ ਮੈਡੀਕਲ ਕਰਾਉਂਦੇ ਦਾ ਉਹ 'ਚ ਸਪਸ਼ਟ ਹੋਏਗਾ। ਅਸੀਂ ਇਹਦੀ ਇਸ ਤਰ੍ਹਾਂ ਕਿਸੇ ਨੂੰ ਨਸ਼ਾ ਕਰਦਾ ਨਹੀਂ ਕਰਦਾ, ਇਹਨੂੰ ਜਸਟੀਫਾਈ ਨਹੀਂ ਕਰਾਂਗੇ।
ਸਰ, ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਪਬਲਿਕ ਜਿਹੜੀ ਸਾਡੀ ਬਿਲਕੁਲ ਹੀ ਅਪੀਲ ਹੈ ਜੀ, ਜਿਹੜਾ ਨਸ਼ਾ ਕੋਈ ਇਸ ਦਲਦਲ ਫਸ ਗਿਆ ਹੈ, ਕੋਈ ਪੀਣ ਵਾਲਾ ਹੈਗਾ, ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਓਪੀਏਟ ਸੈਂਟਰ ਹੈਗੇ ਆ, ਉੱਥੇ ਜਾ ਕੇ ਦਵਾਈ ਲਵੇ ਤੇ ਠੀਕ ਹੋਵੇ ਜਾਂ ਸਾਡੇ ਨਾਲ ਰਾਬਤਾ ਕਾਇਮ ਕਰੇ। ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਨਸ਼ਾ ਛੱਡ ਕੇ ਤੇ ਸਮਾਜ ਦੀ ਮੁੱਖ ਧਾਰਾ 'ਚ ਆ ਕੇ ਆਪਣਾ ਜੀਵਨ ਬਤੀਤ ਕਰੇ। ਤੇ ਦੂਜੇ ਤਰਫ ਜੇ ਕੋਈ ਨਸ਼ਾ ਵੇਚਦਾ ਹੈ, ਉਹਦੀ ਕਮਾਈ ਖਾਂਦਾ ਹੈ, ਉਹਨੂੰ ਤਾਂ ਫਿਰ ਸਾਡੇ ਪੂਰੀ ਉਹਦੀ ਉਹ ਵਾਰਨਿੰਗ ਆ, ਉਹਦੇ ਵਾਸਤੇ ਜੇਲ੍ਹ ਬਣੀ ਹੈ, ਉਹਨੂੰ ਅਸੀਂ ਮੁਕਾਮ ਤੱਕ ਪਹੁੰਚਾਵਾਂਗੇ।